ਅਠਾਰਾਂ ਦਿਨ ਕੋਈ ਥੋੜ੍ਹੇ ਨਹੀਂ ਹੁੰਦੇ ਗੇ। ਅਠਾਰਾਂ ਦਿਨ ਇੱਕ ਅੰਨ ਦਾ ਦਾਣਾ ਵੀ ਨਾ ਅੰਦਰ ਜਾਣਾ, ਸਿਰਫ ਪਾਣੀ ਨਾਲ ਉਹ ਬਾਡੀ ਵਾਸ਼ ਹੋ ਰਹੀ ਹੈ, ਹਨਾ। ਪਰਿਵਾਰ ਚੋਂ ਮੈਨੂੰ ਕੋਈ ਮਤਲਬ ਕਿ ਸਪੋਰਟਿਵ ਹੈ ਨਹੀਂ ਗਾ, ਹਨਾ। ਉਹਨਾਂ ਨੂੰ ਹਰ ਟਾਈਮ ਜਦੋਂ ਵੀ ਉਹ ਕਿਤੇ ਨਿਗਾਹ ਘੁਮਾਉਣ, ਉਹਨਾਂ ਨੂੰ ਕਿਤੇ ਨਾ ਕਿਤੇ ਆਪਦੇ ਪਰਿਵਾਰ ਦਾ ਮੈਂਬਰ ਦਿਖੇ। ਬਸ ਇਹ ਇਸੇ ਵਾਸਤੇ ਅਸੀਂ ਇੱਥੇ ਸਾਰੇ ਬੈਠੇ ਹਾਂ। ਅਸੀਂ ਅਨਸ਼ਨ ਤੋਂ ਨਹੀਂ ਉਹਨਾਂ ਨੂੰ ਕਦੇ ਵੀ ਰੋਕਿਆ, ਨਾ ਅਸੀਂ ਰੋਕਣਾ ਹੀ ਆ। ਅਸੀਂ ਕਦੇ ਨਹੀਂ ਕਿਸਾਨਾਂ ਦੀ ਭਲਾਈ ਵਾਸਤੇ ਅਸੀਂ ਕਹਿੰਦੇ ਹਾਂ ਵੀ ਸਾਡਾ ਇੱਕ ਇੱਕ ਖੂਨ ਦਾ ਕਤਰਾ ਵੀ ਕਿਸਾਨਾਂ ਦੇ ਲੇਖੇ ਲੱਗ ਜੇ, ਸਾਨੂੰ ਇੱਕ ਪਰਸੈਂਟ ਦੀ ਵੀ ਕੋਈ ਨਿਰਾਸ਼ਾ ਜਾਂ ਮਤਲਬ ਕਿ ਉਹਦੇ 'ਚ ਨਾ ਨਹੀਂ ਹੈਗੀ। ਜਿਹੜੀ ਮੇਨ ਚੀਜ਼ ਆ ਕਿ ਜਜ਼ਬਾ ਉਹਨਾਂ ਦਾ, ਮਤਲਬ ਕਿ from day one till date same ਆ, ਇੱਕੋ ਜਗ੍ਹਾ 'ਤੇ ਰੀ ਮਤਲਬ ਕਿ ਉਹ ਰੁਕਿਆ ਹੋਇਆ, ਉਹ ਮਤਲਬ ਕਿ ਆਪਾਂ ਨੂੰ ਜ਼ਿਆਦਾ ਜ਼ਰੂਰੀ ਹੈ, ਇੰਪੋਰਟੈਂਟ ਆ ਜਜ਼ਬਾ।
ਕਿਸਾਨੀ ਮੰਗਾਂ ਨੂੰ ਲੈ ਕੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ khanauri border ਦੇ ਉੱਪਰ ਬੈਠੇ ਨੇ, ਅੱਜ ਉੱਨੀਵਾਂ ਦਿਨ ਉਹਨਾਂ ਦਾ ਮਰਨ ਵਰਤ ਦੇ ਵਿੱਚ ਪਹੁੰਚ ਚੁੱਕਿਆ ਹੈ। ਬੀਤੇ ਕੱਲ ਦੀ ਗੱਲ ਕਰੀਏ ਤਾਂ ਭਾਨਾ ਸਿੱਧੂ ਜੀ ਪਹੁੰਚੇ ਸੀ, ਬੱਬੂ ਮਾਨ ਸਾਹਿਬ ਪਹੁੰਚੇ ਸੀ, ਅਮਿਤੋਜ ਮਾਨ ਪਹੁੰਚੇ ਸੀ, ਰਾਕੇਸ਼ ਟਿਕੈਤ ਜੀ ਪਹੁੰਚੇ ਸੀ। ਅੱਜ ਸਾਡੇ ਨਾਲ ਡੱਲੇਵਾਲ ਸਾਹਿਬ ਦੇ ਪੁੱਤਰ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ ਕਿ ਡੱਲੇਵਾਲ ਸਾਹਿਬ ਦਾ ਕੀ ਹਾਲ ਚਾਲ ਹੈ, ਕਿਉਂਕਿ ਕੱਲ ਵੀ ਇੱਥੇ ਮੌਜੂਦ ਸੀ, ਅੱਜ ਵੀ ਇੱਥੇ ਮੌਜੂਦ ਨੇ ਉਹਨਾਂ ਦੇ ਪੁੱਤਰ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਜਿਵੇਂ ਡੱਲੇਵਾਲ ਸਾਹਿਬ ਕਿਸਾਨੀ ਮੰਗਾਂ ਨੂੰ ਲੈ ਕੇ ਬੈਠੇ ਨੇ ਮਰਨ ਵਰਤ ਦੇ ਉੱਪਰ, ਅੱਜ ਉੱਨੀਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਕਹੂੰਗਾ ਕਿ ਇਤਿਹਾਸ ਦੀ ਇਤਿਹਾਸ ਦੀ ਜੇ ਆਪਾਂ ਸਭ ਤੋਂ ਨਕਾਰਾ ਤੇ ਬੇਸ਼ਰਮ ਸਰਕਾਰ ਜੇ ਆਪਾਂ ਕਿਸੇ ਨੂੰ ਕਹੀਏ ਨਾ, ਤੇ ਮੈਂ ਕਹਿੰਦਾ ਉਹ ਕੇਂਦਰ ਸਰਕਾਰ ਹੋ ਸਕਦੀ ਆ। ਕਿਸੇ ਇੱਕ ਅੱਧਾ ਮੰਨ ਲਓ ਇੰਡੀਵਿਜੂਅਲ ਕੋਈ ਇਹ ਚੀਜ਼ ਕਰਦਾ ਨਾ, ਤਾਂ ਆਪਾਂ ਮੰਨ ਲੈਂਦੇ ਵੀ ਯਾਰ ਨਹੀਂ, ਵੀ ਹੋ ਸਕਦਾ ਉਹਦਾ ਪ੍ਰੈਸ਼ਰ ਨਾ ਬਣ ਰਿਹਾ ਹੋਵੇ। ਇੱਕ ਐਡੀ ਵੱਡੀ ਐਸੋਸੀਏਸ਼ਨ ਦਾ ਰੀਪਰੈਜ਼ੈਂਟਰ, ਐਡੀ ਵੱਡੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਖਾਸ ਕਰਕੇ ਜਿਹੜਾ ਮਤਲਬ ਕਿ ਇਹ ਸਟੈਪ ਕਰ ਰਿਹਾ, ਅਠਾਰਾਂ ਦਿਨ ਤੋਂ ਇੱਕ ਅੰਨ ਦਾ ਦਾਣਾ ਉਹਨਾਂ ਦੇ ਅੰਦਰ ਨਾ ਜਾਣਾ, ਇਹ ਮੈਂ ਕਹਿੰਦਾ ਬਹੁਤ ਵੱਡੀ ਗੱਲ ਹੋ ਜਾਂਦੀ ਆ। ਅਤੇ ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਅਣਗੌਲਿਆਂ ਕਰ ਰਹੀ ਹੈ ਸੈਂਟਰ ਸਰਕਾਰ, ਉਹ ਚੀਜ਼ ਮਤਲਬ ਕਿ ਕਿਤੇ ਨਾ ਕਿਤੇ ਦੇਖੋ, ਇਕੱਲੇ ਕਿਸਾਨਾਂ ਨੂੰ ਹੀ ਨਹੀਂ, ਕਿਸਾਨਾਂ ਦੇ ਵਿੱਚ ਤਾਂ ਰੋਹ ਦਾ ਮਾਹੌਲ ਬਣ ਜਾਂਦਾ ਜਦੋਂ ਇਸ ਟਾਈਪ ਦੀ ਗੱਲ ਆਵੇ। ਜਿਹੜੇ ਮਤਲਬ ਕਿ ਨਿਊਟਰਲ ਲੋਕ ਨੇ, ਹੈ ਨਾ, ਜਿਹੜੇ ਮਤਲਬ ਕਿ ਇੱਕ ਕਿਸਾਨੀ ਖਿੱਤੇ ਤੋਂ ਪਾਸੇ ਦੇ ਲੋਕ ਨੇ, ਉਹਨਾਂ ਦੇ ਵਿੱਚ ਇੱਕ ਮਤਲਬ ਕਿ ਹਰਟਿੰਗ ਵਾਲੀ, ਜਿਵੇਂ ਵੀ ਉਹ ਉਹ ਚੀਜ਼ ਉਹਨਾਂ ਨੂੰ ਹਰਟ ਕਰ ਰਹੀ ਹੈ ਵੀ ਯਾਰ ਇੰਨਾ ਵੀ ਕੀ ਨਿਰਦਈ ਹੋਣਾ ਕਿ ਯਾਰ ਗੱਲ ਹੀ ਨਾ ਸੁਣਨੀ। ਗੱਲ ਜੇ ਆਪਾਂ ਕਹੀਏ ਨਾ, ਜੇ ਉਹ ਤੁਸੀਂ ਗੱਲਾਂ 'ਤੇ ਗੱਲ ਕਰੋ, ਟੇ ਅਖੀਰ ਨੂੰ ਗੱਲ ਤਾਂ ਟੇਬਲ ਟਾਕ 'ਤੇ ਮੁੱਕਣੀ ਹੈ ਨਾ। ਟੇਬਲ ਟਾਕ ਕਰੋ, ਜੇ ਤੁਹਾਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਜਾਇਜ਼ ਨਹੀਂ ਗੀਆਂ, ਉਹ ਲੋਕ ਕੀ ਗੱਲਾਂ ਕਹਿ ਰਹੇ ਆ ਵੀ ਜੇ ਤੁਹਾਨੂੰ ਲੱਗਦਾ ਫਿਰ ਤਾਂ ਤੁਸੀਂ ਗੱਲ ਕਰੋ। ਜਦੋਂ ਮੰਗਾਂ ਤੁਹਾਡੇ ਕੋਲੇ ਜਾਇਜ਼ ਮੰਨ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ 'ਤੇ ਉਹ ਗੱਲ ਕਰ ਰਹੇ ਆ, ਤੇ ਫਿਰ ਤੁਹਾਨੂੰ ਕੀ ਦਿੱਕਤ ਆ? ਇਹ ਚੀਜ਼ਾਂ ਲੈ ਕੇ ਉਹਨਾਂ 'ਚ ਕਾਫੀ ਰੋਹ ਦਾ ਮਾਹੌਲ ਤੇ ਨਿਰਾਸ਼ਾ ਵੀ ਆ ਮੈਂ ਕੇਂਦਰ ਸਰਕਾਰ ਨੂੰ ਲੈ ਕੇ।
ਡਾਕਟਰ ਸਾਹਿਬ ਜੀ, ਜੇ ਕੱਲ ਰਿਪੋਰਟ ਦੱਸ ਰਹੇ ਸੀ, ਡਾਕਟਰ ਸਵੈਮਾਨ ਸਿੰਘ ਦੀ ਰਿਪੋਰਟ ਆਈ ਹੈ, ਉਹ ਕਹਿੰਦੇ ਵੀ ਹਾਲਤ ਠੀਕ ਨਹੀਂ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਵੀ ਡਾਕਟਰ ਸਾਹਿਬ ਨਾਲ ਕੋਈ ਡਿਸਕਸ ਹੋਈ ਹੈ?
ਹਾਂ, ਰੀਸੈਂਟਲੀ ਮੇਰੀ ਗੱਲਬਾਤ ਹੁੰਦੀ ਆ ਮਤਲਬ ਕਿ ਡਾਕਟਰਾਂ ਦੀ ਟੀਮ ਨਾਲ ਵੀ। ਉਹ ਵੀ ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਜਿਹੜੇ ਉਹ ਮਤਲਬ ਕਿ ਇੰਨਾ ਦਿਨ ਟਵੰਟੀ ਫੋਰ ਸੈਵਨ ਉਹ ਹਰ ਟਾਈਮ ਉਹਨਾਂ 'ਤੇ ਚੈੱਕਅਪ ਦੇ ਲਈ ਰੈਡੀ ਰਹਿੰਦੇ ਆ। ਵੱਡੇ ਡਾਕਟਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀਗੀ, ਪਰ ਜਿਹੜੀ ਗੱਲ ਆ ਕਿ ਆਪਾਂ ਸਿਹਤ ਆਪਾਂ ਨੂੰ ਦਿਖ ਰਹੀ ਆ, ਕੋਈ ਸ਼ੱਕ ਨਹੀਂ ਇਸ ਚੀਜ਼ 'ਚ ਵੀ ਸਿਹਤ ਦਾ ਆਪਾਂ ਨੂੰ ਪਤਾ ਨਹੀਂ ਹੈ ਨਾ। ਸਿਹਤ ਅਠਾਰਾਂ ਦਿਨ ਇੱਕ ਅੰਨ ਦਾ ਦਾਣਾ ਵੀ ਨਾ ਅੰਦਰ ਜਾਣਾ ਤਾਂ ਸਿਹਤ ਨੇ ਪੱਕਾ ਡਾਊਨ ਹੋਣਾ ਹੀ ਹੋਣਾ ਹੈ ਨਾ। ਗਲੂਕੋਸ ਲੈਵਲ ਨੇ ਡਾਊਨ ਹੋਣਾ, ਸ਼ੂਗਰ ਲੈਵਲ ਨੇ ਫਲਕਚੁਏਟ ਕਰਨਾ। ਪਰ ਜੇ ਆਪਾਂ ਗੱਲ ਕਰੀਏ ਕਿ ਉਹਨਾਂ ਦਾ ਜਜ਼ਬਾ, ਜਿਹੜੀ ਮੇਨ ਚੀਜ਼ ਆ ਕਿ ਜਜ਼ਬਾ ਉਹਨਾਂ ਦਾ ਮਤਲਬ ਕਿ from day one till date same ਆ, ਇੱਕੋ ਜਗ੍ਹਾ 'ਤੇ ਰੀਸ ਮਤਲਬ ਕਿ ਉਹ ਰੁਕਿਆ ਹੋਇਆ, ਉਹ ਮਤਲਬ ਕਿ ਆਪਾਂ ਨੂੰ ਜ਼ਿਆਦਾ ਜ਼ਰੂਰੀ ਹੈ, ਇੰਪੋਰਟੈਂਟ ਆ ਜਜ਼ਬਾ। ਸਿਹਤ ਦਾ ਤਾਂ ਆਪਾਂ ਨੂੰ ਪਤਾ ਕਿ ਡਾਊਨ ਹੋਊਗੀ।
ਸਰਕਾਰੀ ਡਾਕਟਰਾਂ ਦੀ ਟੀਮ ਦੀ ਵੀ ਇਹੀ ਰਿਪੋਰਟ ਆ ਰਹੀ ਹੈ ਜੋ ਡਾਕਟਰ ਸਵੈਮਾਨ ਸਿੰਘ ਦੀ ਟੀਮ ਵੱਲੋਂ ਰਿਪੋਰਟ ਦਿੱਤੀ ਜਾ ਰਹੀ?
ਹਾਂਜੀ ਹਾਂਜੀ, ਜਮਾਂ ਮਤਲਬ ਕਿ ਉਹ ਕਿਉਂਕਿ ਕੋਈ ਇਹ ਡਾਕਟਰੀ ਪੇਸ਼ਾ ਨਾ ਜਿਹੜਾ, ਇਹਦੇ 'ਚ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਕਿ ਕੋਈ ਉਹ ਆਪਦੀਆਂ ਭਾਵਨਾਵਾਂ 'ਚ, ਉਹ ਤਾਂ ਰਿਪੋਰਟ ਮਸ਼ੀਨ ਨੇ ਦੇਣੀ ਆ, ਮਸ਼ੀਨਾਂ ਆਪਦੀਆਂ ਕੰਮ ਆਪੇ ਹੀ ਐਕੂਰੇਸੀ ਨਾਲ ਹੀ ਕਰਦੀਆਂ।
ਜਦੋਂ ਡੱਲੇਵਾਲ ਸਾਹਿਬ ਨੇ ਮ/ਰਨ ਵਰਤ ਦੇ ਉੱਪਰ ਬੈਠਣਾ ਸੀ ਕਿਸਾਨੀ ਮੰਗਾਂ ਨੂੰ ਲੈ ਕੇ, ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੋਈ ਸੀ ਉਹਨਾਂ ਨਾਲ?
ਹਾਂ, ਪਰਿਵਾਰ ਨੂੰ ਉਹਨਾਂ ਨੇ ਨਹੀਂ ਇਹ ਗੱਲ ਦੱਸੀ ਸੀਗੀ ਕਿ ਇਹ ਐਡਾ ਵੱਡਾ ਸਟੈਪ ਮਤਲਬ ਕਿ ਕਰਨਾ, ਮਤਲਬ ਕਿ ਜੋ ਕਰ ਰਹੇ ਸੀਗੇ ਅਨਸ਼ਨ ਵਗੈਰਾ ਦੀ, ਉਹਨਾਂ ਨੇ ਕੋਈ ਗੱਲ ਨਹੀਂ ਸਾਨੂੰ ਦੱਸੀ ਸੀ। ਮੈਨੂੰ ਉਸ ਦਿਨ ਪਤਾ ਲੱਗਿਆ ਸੀ ਜਿਸ ਦਿਨ ਜ਼ਮੀਨ ਬਾਰੇ ਉਹ ਗੱਲ ਆਈ ਵੀ ਜ਼ਮੀਨ ਨਾਮ ਕਰਨੀ ਹੈ ਜਾਂ ਮਤਲਬ ਕਿ ਜੋ ਵੀ ਹੈ ਨਾ। ਉਸ ਦਿਨ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਸੀਗਾ ਕਿ ਇਹ ਜ਼ਮੀਨ ਨਾਮ ਕਿਉਂ ਹੋ ਰਹੀ ਆ। ਅਸੀਂ ਅਨਸ਼ਨ ਤੋਂ ਨਹੀਂ ਉਹਨਾਂ ਨੂੰ ਕਦੇ ਵੀ ਰੋਕਿਆ, ਨਾ ਅਸੀਂ ਰੋਕਣਾ ਹੀ ਆ। ਅਸੀਂ ਕਦੇ ਨਹੀਂ, ਕਿਸਾਨਾਂ ਦੀ ਭਲਾਈ ਵਾਸਤੇ ਅਸੀਂ ਕਹਿੰਦੇ ਹਾਂ ਵੀ ਸਾਡਾ ਇੱਕ ਇੱਕ ਖੂਨ ਦਾ ਕਤਰਾ ਵੀ ਕਿਸਾਨਾਂ ਦੇ ਲੇਖੇ ਲੱਗ ਜੇ, ਸਾਨੂੰ ਇੱਕ ਪਰਸੈਂਟ ਦੀ ਵੀ ਕੋਈ ਨਿਰਾਸ਼ਾ ਜਾਂ ਮਤਲਬ ਕਿ ਉਹਦੇ 'ਚ ਨਾ ਨਹੀਂ ਹੈਗੀ ਗੀ। ਪਰ ਅਸੀਂ ਗੱਲ ਕਰਨੀ ਚਾਹੁੰਦੇ ਸੀਗੇ ਕਿ ਤੁਸੀਂ ਜ਼ਮੀਨ ਨਾ ਨਾ ਕਰਾਓ, ਅਨਸ਼ਨ ਕਰੋ, ਕੋਈ ਚੱਕਰ ਨਹੀਂ, ਜ਼ਮੀਨ ਕਿਤੇ ਨਹੀਂ ਚੱਲੀ ਗਈ। ਜ਼ਮੀਨ ਤੁਸੀਂ ਬੈਠੇ ਆ ਜਿੰਨਾ ਚਿਰ, ਮੈਂ ਮੇਰੀ ਇਹ ਦਿਲੀ ਇੱਛਾ ਸੀਗੀ ਕਿ ਜਿੰਨਾ ਚਿਰ ਮੇਰੇ ਫਾਦਰ ਸਾਹਿਬ ਬੈਠੇ ਨੇ ਕਿ ਜ਼ਮੀਨ ਮੈਂ ਉਹਨਾਂ ਦੇ ਨਾਮ 'ਤੇ ਹੀ ਵਾਹਾਂ। ਵਾਹੂੰਗਾ ਤਾਂ ਮੈਂ ਹੀ, ਕੰਮ ਤਾਂ ਮੈਂ ਹੀ ਕਰਨਾ, ਪਰ ਮੈਂ ਨਾ ਵਾਹਾਂ ਉਹਨਾਂ ਦੇ ਨਾਮ 'ਤੇ ਬਈ ਮੈਂ ਉਹਦੀ ਜ਼ਮੀਨ ਵਾਹੁਣਾ। ਮੇਰੀ ਇਹ ਦਿਲੀ ਇੱਛਾ ਸੀਗੀ। ਚਲੋ ਉਹਨਾਂ ਦੇ ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ ਕਿ ਨਹੀਂ, ਮੈਂ ਕੁਛ ਸੋਚ ਕੇ ਕਰ ਰਿਹਾ।
ਡੱਲੇਵਾਲ ਸਾਹਿਬ ਮੰਨੇ ਨਹੀਂ ਵੀ ਕਹਿੰਦੇ ਨਹੀਂ ਜ਼ਮੀਨ ਤੁਹਾਡੇ ਨਾਮ ਕਰਾਉਣੀ ਹੈ?
ਹਾਂ, ਉਹਨਾਂ ਨੂੰ ਮੈਂ ਬਹੁਤ ਸਮਝਾਇਆ ਸੀ, ਇੱਕ ਰਾਤ ਲੱਗੇ ਰਹੇ ਦੋਵੇਂ, ਮੈਂ ਅਤੇ ਮੇਰੀ ਵਾਈਫ, ਪਰ ਉਹ ਕਹਿੰਦੇ ਵੀ ਨਹੀਂ, ਮੈਂ ਕੁਛ ਨਾ ਕੁਛ ਤਾਂ ਸੋਚ ਕੇ ਇਹ ਕੰਮ ਕਰ ਰਿਹਾ ਅਤੇ ਇਹ ਕਰਨਾ ਮੇਰੇ ਵਾਸਤੇ ਹੁਣ ਜ਼ਰੂਰੀ ਹੋ ਗਿਆ। ਫਿਰ ਮੈਂ ਕਿਹਾ ਚਲੋ ਜੇ ਤੁਹਾਨੂੰ ਐਂ ਲੱਗਦਾ ਕਿ ਤੁਸੀਂ ਕੁਛ ਸੋਚ ਕੇ ਕਰ ਰਹੇ ਹੋ, ਫਿਰ ਮੈਂ ਤੁਹਾਡੇ ਅੜਚਣ ਕਿਉਂ ਬਣਾ, ਫਿਰ ਤੁਸੀਂ ਚਲੋ ਜਿਵੇਂ ਤੁਹਾਨੂੰ ਲੱਗਦਾ ਠੀਕ ਆ।
ਜਦੋਂ ਪਰਿਵਾਰ ਇੱਥੇ ਮਿਲਣ ਲਈ ਆਉਂਦਾ ਡੱਲੇਵਾਲ ਸਾਹਿਬ ਨੂੰ, ਤੁਸੀਂ ਵੀ ਆਏ ਹੋਏ ਹੋ ਤੇ ਹੋਰ ਵੀ ਮੈਂਬਰ ਆਉਂਦੇ ਹੋਣਗੇ, ਕੀ ਗੱਲਬਾਤ ਕਰਦੇ ਨੇ?
ਦੇਖੋ, ਗੱਲਬਾਤ ਵਾਲਾ ਤਾਂ ਹੁਣ ਰਹਿ ਨਹੀਂ ਗਿਆ ਗਾ। ਮੈਨੂੰ ਲੱਗਦਾ ਸਾਨੂੰ ਇਹ ਸਾਡੇ 'ਤੇ ਵੀ ਫਿਰ ਅਸੀਂ ਪਰਿਵਾਰ ਵਾਲੇ ਕਾਹਦੇ ਹੋਏ ਜੇ ਅਸੀਂ ਉਹਨਾਂ ਦੀ ਸਿਚੁਏਸ਼ਨ ਨੂੰ ਸਮਝ ਹੀ ਨਾ ਸਕੇ ਕਿ ਅਸੀਂ ਉਹਨਾਂ ਨੂੰ ਬੁਲਾ ਕੇ ਹੀ ਖੁਸ਼ ਹਾਂ। ਉਹਨਾਂ ਦੀ
ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ।
ਹਾਂ, ਉਹਨਾਂ ਦੇ ਨਾਲ ਜਿਹੜਾ ਸਾਡਾ ਸਾਡਾ ਜਿਹੜਾ ਫਰਜ਼ ਹੈ ਨਾ, ਸਾਡਾ ਫਰਜ਼ ਇਹ ਹੈ ਕਿ ਜੋ ਉਹਨਾਂ ਦੀ ਮਤਲਬ ਕਿ ਇਸ ਟਾਈਮ 'ਤੇ ਕੰਡੀਸ਼ਨ ਹੈ, ਉਸ ਕੰਡੀਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਨਾਲ ਉਸ ਸਿਚੁਏਸ਼ਨ ਦੇ ਵਿੱਚ ਢਲੀਏ, ਅਸੀਂ ਉਹਨਾਂ ਦੇ ਨਾਲ ਚੱਲੀਏ। ਉਹਨਾਂ ਨੂੰ ਐਂ ਜੇ ਨਾ ਫੀਲ ਹੋਵੇ ਕਿ ਮੇਰੇ ਪਰਿਵਾਰ 'ਚੋਂ ਮੈਨੂੰ ਕੋਈ ਮਤਲਬ ਕਿ ਸਪੋਰਟਿਵ ਹੈ ਨਹੀਂ ਗਾ, ਹੈ ਨਾ। ਉਹਨਾਂ ਨੂੰ ਹਰ ਟਾਈਮ ਜਦੋਂ ਵੀ ਉਹ ਕਿਤੇ ਨਿਗਾਹ ਘੁਮਾਉਣ, ਉਹਨਾਂ ਨੂੰ ਕਿਤੇ ਨਾ ਕਿਤੇ ਆਪਦੇ ਪਰਿਵਾਰ ਦਾ ਮੈਂਬਰ ਦਿਖੇ। ਬਸ ਇਹ ਇਸੇ ਵਾਸਤੇ ਅਸੀਂ ਇੱਥੇ ਸਾਰੇ ਬੈਠੇ ਹਾਂ।
ਕਿਉਂਕਿ ਕੱਲ੍ਹ ਜਦੋਂ ਆਏ ਸੀ ਇੱਥੇ ਬੈੱਡ ਤੇ ਲਟਾਇਆ ਗਿਆ ਸੀ, ਸਹਾਰਾ ਦੇ ਕੇ ਬਿਠਾਇਆ। ਜਦੋਂ ਲੈ ਕੇ ਗਏ ਨੇ ਉਦੋਂ ਵੀ ਨੌਜਵਾਨਾਂ ਵੱਲੋਂ ਸਹਾਰਾ ਦਿੱਤਾ ਗਿਆ, ਬਿਲਕੁਲ ਹੌਲੀ ਹੌਲੀ ਚੱਲ ਕੇ ਆਪਣੀ ਜਗ੍ਹਾ ਤੇ ਪਹੁੰਚੇ ਨੇ।
ਹਾਂ, ਇਹ ਤਾਂ ਦੇਖੋ ਨੈਚੁਰਲ ਚੀਜ਼ ਹੈ। ਅਠਾਰਾਂ ਦਿਨ ਕੋਈ ਥੋੜ੍ਹੇ ਨਹੀਂ ਹੁੰਦੇ ਗੇ। ਅਠਾਰਾਂ ਦਿਨ ਇੱਕ ਅੰਨ ਦਾ ਦਾਣਾ ਵੀ ਨਾ ਅੰਦਰ ਜਾਣਾ, ਸਿਰਫ ਪਾਣੀ ਨਾਲ ਉਹ ਬਾਡੀ ਵਾਸ਼ ਹੋ ਰਹੀ ਹੈ, ਹੈ ਨਾ। ਪਰਿਵਾਰ 'ਚੋਂ ਮੈਨੂੰ ਕੋਈ ਮਤਲਬ ਕਿ ਸਪੋਰਟਿਵ ਹੈ ਨਹੀਂ ਗਾ, ਹੈ ਨਾ। ਉਹਨਾਂ ਨੂੰ ਹਰ ਟਾਈਮ ਜਦੋਂ ਵੀ ਉਹ ਕਿਤੇ ਨਿਗਾਹ ਘੁਮਾਉਣ, ਉਹਨਾਂ ਨੂੰ ਕਿਤੇ ਨਾ ਕਿਤੇ ਆਪਦੇ ਪਰਿਵਾਰ ਦਾ ਮੈਂਬਰ ਦਿਖੇ। ਬਸ ਇਹ ਇਸੇ ਵਾਸਤੇ ਅਸੀਂ ਇੱਥੇ ਸਾਰੇ ਬੈਠੇ ਹਾਂ।
ਕਿਉਂਕਿ ਕੱਲ੍ਹ ਜਦੋਂ ਆਏ ਸੀ ਇੱਥੇ ਬੈੱਡ ਤੇ ਲਟਾਇਆ ਗਿਆ ਸੀ, ਸਹਾਰਾ ਦੇ ਕੇ ਬਿਠਾਇਆ। ਜਦੋਂ ਲੈ ਕੇ ਗਏ ਨੇ ਉਦੋਂ ਵੀ ਨੌਜਵਾਨਾਂ ਵੱਲੋਂ ਸਹਾਰਾ ਦਿੱਤਾ ਗਿਆ, ਬਿਲਕੁਲ ਹੌਲੀ ਹੌਲੀ ਚੱਲ ਕੇ ਆਪਣੀ ਜਗ੍ਹਾ ਤੇ ਪਹੁੰਚੇ ਨੇ।
ਹਾਂ, ਇਹ ਤਾਂ ਦੇਖੋ ਨੈਚੁਰਲ ਚੀਜ਼ ਹੈ। ਅਠਾਰਾਂ ਦਿਨ ਕੋਈ ਥੋੜ੍ਹੇ ਨਹੀਂ ਹੁੰਦੇ ਗੇ। ਅਠਾਰਾਂ ਦਿਨ ਇੱਕ ਅੰਨ ਦਾ ਦਾਣਾ ਵੀ ਨਾ ਅੰਦਰ ਜਾਣਾ, ਸਿਰਫ ਪਾਣੀ ਨਾਲ ਉਹ ਬਾਡੀ ਵਾਸ਼ ਹੋ ਰਹੀ ਹੈ, ਹੈ ਨਾ। ਉਹ ਚੀਜ਼ ਮਤਲਬ ਕਿ ਹੌਲੀ ਹੌਲੀ step by step, step by step, ਮਤਲਬ ਕਿ ਹਰੇਕ ਤਰ੍ਹਾਂ ਦੀ ਵੀਕਨੈਸ ਤਾਂ ਉਹਨਾਂ ਨੂੰ ਆਵੇਗੀ, ਉਸ ਚੀਜ਼ ਨਾਲ ਹੀ ਉਹ ਮਤਲਬ ਕਿ ਇੱਦਾਂ ਦੇ ਹਾਲਾਤ ਨੇ। ਪਰ ਉਸ ਚੀਜ਼ ਦਾ ਮੈਂ ਮੈਂ ਕਹਿੰਦਾ ਉਹ ਮੈਟਰ ਕਰਦੀਆਂ ਹੀ ਨਹੀਂ ਉਹ ਚੀਜ਼ਾਂ ਦਾ। ਚੀਜ਼ ਜਿਹੜੀ ਮੈਟਰ ਕਰਦੀ ਹੈ ਉਹ ਇਹ ਹੈ ਕਿ ਉਹਨਾਂ ਦਾ ਜਜ਼ਬਾ ਜਿਹੜਾ ਉਹ from day one till now same ਹੈ, ਇੱਕੋ ਜਿਹੜਾ ਇੱਕੋ ਜਿਹਾ ਜਜ਼ਬਾ ਹੈ, ਉਹ ਜ਼ਰੂਰੀ ਹੈ ਸਾਡੇ ਵਾਸਤੇ ਉਹ।
ਕੱਲ੍ਹ ਭਾਜੀ ਬਹੁਤ ਭਾਵੁਕ ਹੋ ਗਏ ਸੀ ਤੁਸੀਂ ਸ਼ਾਮ ਨੂੰ, ਕਿਤੇ ਨਾ ਕਿਤੇ ਫਾਦਰ ਸਾਹਿਬ ਨੇ, ਕਿਤੇ ਨਾ ਕਿਤੇ ਮੋਢੀ ਨੇ ਘਰ ਦੇ।
ਦੇਖੋ, ਮੈਂ ਗਿਆਰਾਂ ਬਾਰਾਂ ਦਿਨ ਬਾਅਦ ਮਿਲਣ ਆਇਆ, ਗਿਆਰ੍ਹਵਾਂ ਦਿਨ ਸੀ ਸ਼ਾਇਦ ਮੇਰਾ, ਪਤਾ ਨਹੀਂ ਦਸਵਾਂ ਸੀਗਾ। ਮੈਂ ਜਦੋਂ ਛੱਡ ਕੇ ਗਿਆ ਸੀਗਾ ਨਾ, ਉਸ ਦਿਨ ਉਹ ਮਤਲਬ ਕਿ ਆਪਦੇ ਆਪ ਉੱਠ ਬੈਠ ਸਕਦੇ ਸੀ, ਗੱਲਬਾਤ ਕਰਦੇ ਸੀਗੇ। ਜਦੋਂ ਮੈਂ ਆ ਰਿਹਾ ਸੀਗਾ, ਹੈ ਨਾ, ਅਤੇ ਜਦੋਂ ਮੈਂ ਆ ਕੇ ਇੱਕੋ ਦਮ ਦੇਖਿਆ, ਇੱਕ ਵਾਰ ਤਾਂ ਸ਼ੌਕ ਵੇਵ ਜਿਹੀ ਲੱਗਦੀ ਹੈ ਨਾ ਕਿ ਯਾਰ ਆਹ ਕੀ, ਉਹ ਥੋੜ੍ਹਾ ਜਿਹਾ ਹੋ ਜਾਂਦਾ ਇਮੋਸ਼ਨ ਕਦੇ ਕਦੇ, ਇਨਸਾਨ ਆ, ਇਨਸਾਨ ਦਾ ਇਮੋਸ਼ਨ ਹੈਵੀ ਹੋ ਜਾਂਦੇ ਆ, ਉਹ ਕੋਈ ਚੱਕਰ ਨਹੀਂ। ਪਰ ਮਤਲਬ ਕਿ ਉਹ ਚੀਜ਼ ਐਂ ਨਹੀਂ ਹੈਗੀ ਕਿ ਸਾਡਾ ਕੋਈ ਕਮਜ਼ੋਰੀ ਨਹੀਂ ਹੈਗੀ ਕਿ ਜੇ ਇਹ ਕੋਈ ਮੰਨੇ ਕਿ ਵੀ ਸਾਡੀ ਕਮਜ਼ੋਰੀ 'ਚੋਂ ਉਹ ਆਂਸੂ ਨਿਕਲਿਆ, ਠੀਕ ਆ, ਉਹ ਪਿਓ ਪੁੱਤ ਦਾ ਇੱਕ ਰਿਸ਼ਤਾ ਹੁੰਦਾ, ਉਹਦੇ ਵਿੱਚ ਦੀ ਆ ਜਾਂਦਾ। ਪਰ ਸਾਡਾ ਉਹ ਜਿਹੜਾ ਮੋਟਿਵ ਆ ਸਾਡਾ, ਉਹ ਹਜੇ ਵੀ ਉਵੇਂ ਦਾ ਉਵੇਂ ਕਲੀਅਰ ਹੈ, ਕ੍ਰਿਸਟਲ ਕਲੀਅਰ ਸਾਨੂੰ ਅੱਗੇ ਦਿਖ ਰਿਹਾ ਕਿ ਅਸੀਂ ਸਿਰਫ ਸਾਡੇ ਕੋਲੇ ਜਿੱਤ ਹੈ, ਅਸੀਂ ਹੋਰ ਕੋਈ ਸੋਚ ਹੀ ਨਹੀਂ ਸਕਦੇ। ਉਹਦੇ ਅੱਗੇ ਜਿਹੜਾ ਸਾਡਾ ਮਿਸ਼ਨ ਹੈ, ਉਹਦੇ ਅੱਗੇ ਸਭ ਕੁਝ ਛੋਟਾ ਹੋ ਜਾਂਦਾ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ।
ਜਿਹੜੀ ਅੱਜ ਦੀ ਗੱਲ ਕਰੀਏ ਤਾਂ ਅੱਜ ਡਾਕਟਰ ਦੀ ਟੀਮ ਵੱਲੋਂ ਚੈੱਕਅਪ ਕਰ ਲਿਆ ਗਿਆ ਕਿ ਹਜੇ ਆਉਣਗੇ?
ਨਹੀਂ, ਹਜੇ ਉਹ ਰੈਸਟ ਕਰ ਰਹੇ ਆ, ਹਜੇ ਡਾਕਟਰਸ ਬੈਠੇ ਹੋਏ ਆ, ਜਦੋਂ ਮਤਲਬ ਕਿ ਥੋੜ੍ਹਾ ਜਿਹਾ ਉਹ ਉੱਠਣਗੇ ਉਦੋਂ ਦਿਖਾਵਾਂਗੇ।
ਅੱਜ ਉਮੀਦ ਹੈ ਵੀ ਦੁਬਾਰਾ ਤੋਂ ਵਾਪਸ ਸਟੇਜ ਦੇ ਨਿਚਲੇ ਪਾਸੇ ਬੈੱਡ ਲਗਾ ਕੇ ਉਹ ਆਉਣਗੇ ਅੱਜ?
ਨਹੀਂ, ਅੱਜ ਤਾਂ ਮਤਲਬ ਕਿ ਵੈਸੇ ਵੀ ਨਹੀਂ ਲੈ ਕੇ ਆਉਣਾ ਸੀਗਾ। ਬਾਕੀ ਉਹਨਾਂ ਦੀ ਕਮੇਟੀ ਆ ਜਿਹੜੀ, ਮੇਰੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਕੀ ਕਰਨਾ। ਪਰ ਮੈਂ ਉਹਨਾਂ ਨੂੰ ਇੰਨੀ ਕੁ ਕਿਹਾ ਸੀਗਾ ਕਿ ਤੁਸੀਂ ਜਿੰਨਾ ਉਹਨਾਂ ਨੂੰ ਮਤਲਬ ਕਿ ਬਾਹਰਲੇ ਪਾਸੇ ਘੱਟ ਲੈ ਕੇ ਆਓਗੇ, ਇੱਕ ਤਾਂ ਕਿਉਂਕਿ ਡਾਕਟਰਸ ਵਾਰੀ ਵਾਰੀ ਇਹ ਗੱਲ ਕਹਿ ਰਹੇ ਆ ਵੀ ਆਪਾਂ ਨੂੰ ਸਭ ਤੋਂ ਵੱਡਾ ਖਤਰਾ ਇਨਫੈਕਸ਼ਨ ਦਾ।
ਤਾਂ ਆਪਾਂ ਮਤਲਬ ਕਿ ਇੱਥੇ ਜਿੰਨਾ ਵੱਧ ਘੱਟ ਤੋਂ ਘੱਟ ਲੈ ਕੇ ਆਵਾਂਗੇ, ਉਹਨਾਂ ਮਤਲਬ ਕਿ ਉਹਨਾਂ ਵਾਸਤੇ ਬੈਟਰ ਆ। ਮੈਨੂੰ ਨਹੀਂ ਲੱਗਦਾ ਕਿ ਅੱਜ ਉਹ ਲੈ ਕੇ ਆਉਣਗੇ ਇੱਥੇ, ਉਹ ਅੰਦਰ ਹੀ ਰਹਿਣਗੇ।
ਇਹ ਸੀ ਡੱਲੇਵਾਲ ਸਾਹਿਬ ਦੇ ਪੁੱਤਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਸਾਡਾ ਪੂਰਾ ਪਰਿਵਾਰ ਡੱਲੇਵਾਲ ਸਾਹਿਬ ਦੇ ਨਾਲ ਖੜਾ, ਆਪਣੇ ਪਿਤਾ ਜੀ ਦੇ ਨਾਲ ਖੜੇ ਹਾਂ ਅਸੀਂ। ਡਾਕਟਰਾਂ ਦੀ ਟੀਮ ਬੈਠੀ ਹੈ, ਹਲੇ ਡੱਲੇਵਾਲ ਸਾਹਿਬ ਆਰਾਮ ਕਰ ਰਹੇ ਨੇ। ਉਸ ਤੋਂ ਬਾਅਦ ਡਾਕਟਰਾਂ ਦੀ ਟੀਮ ਵੱਲੋਂ ਉਹਨਾਂ ਨੂੰ ਚੈੱਕਅਪ ਕੀਤਾ ਜਾਏਗਾ ਉਹਨਾਂ ਦਾ। ਖਨੌਰੀ ਤੋਂ ਤੇਜਿੰਦਰ ਕੁਮਾਰ, ਸਪੋਕਸਮੈਨ ਟੀਵੀ।